ਵਹਿ ਪ੍ਰਗਟਿਓ ਮਰਦੇ ਅਗੰਮੜਾ ਵਰਿਆਮ ਅਕੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰਚੇਲਾ। ਤਖਤ ਸ੍ਰੀ ਹਰਿਮੰਦਰ ਜੀ Patna Sahib ਵਿਖੇ ਪਹੁੰਚੇ ਹੋਏ ਹਾਂ, ਜਿੱਥੇ ਸਾਹਿਬੇ ਕਮਾਲ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ParkashPurab ਬਹੁਤ ਹੀ ਅਦਬ ਅਤੇ ਸਤਿਕਾਰ ਦੇ ਨਾਲ ਸਿੱਖ ਸੰਗਤਾਂ ਵੱਲੋਂ ਮਨਾਇਆ ਜਾ ਰਿਹਾ ਹੈ। ਗੋਬਿੰਦ ਸਾਹਿਬ ਜੀ ਦਾ ਜਦੋਂ ਇੱਥੇ ਪ੍ਰਕਾਸ਼ ਹੋਇਆ ਸੀ ਤਾਂ ਉਹਨਾਂ ਨੇ ਆਪਣੇ ਬਚਪਨ ਦੇ ਵਰੇ ਇੱਥੇ ਬਤੀਤ ਕੀਤੇ ਸਨ ਅਤੇ ਉਹਨਾਂ ਦੇ ਯਾਦਾਂ ਨੂੰ ਅੱਜ ਵੀ ਤਰੋ ਤਾਜ਼ਾ ਕਰਦੇ ਨੇ। ਵੱਖ-ਵੱਖ ਧਾਰਮਿਕ ਸਥਾਨ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਪ੍ਰਮੁੱਖ ਸਥਾਨ ਹੈ ਗੁਰਦੁਆਰਾ ਬਾਲ ਲੀਲਾ। ਬਾਲ ਲੀਲਾ ਸਾਹਿਬ ਵਿਖੇ ਜਿੱਥੇ ਉਹਨਾਂ ਦੇ ਬਚਪਨ ਦੀਆਂ ਨਿਸ਼ਾਨੀਆਂ ਵੀ ਮੌਜੂਦ ਨੇ, ਉੱਥੇ ਹੀ ਇੱਕ ਅਜਿਹੇ ਰੁੱਖ ਦੀ ਅਸੀਂ ਤੁਹਾਨੂੰ ਤਸਵੀਰਾਂ ਰਾਹੀਂ ਦਰਸ਼ਨ ਕਰਵਾ ਰਹੇ ਹਾਂ, ਜਿਸ ਨੂੰ ਵਿਸ਼ੇਸ਼ ਤੌਰ ਦੇ ਉੱਤੇ ਜਿਹੜਾ ਹੈ ਉਹਨਾਂ ਵੱਲੋਂ ਮਾਣ ਹੈ ਤੇ ਇਸ ਰੁੱਖ ਨੂੰ ਵਰ ਵੀ ਪ੍ਰਾਪਤ ਹੋਇਆ ਹੈ। ਇਸ ਰੁੱਖ ਦਾ ਨਾਂ, ਦਰਖਤ ਦਾ ਨਾਮ ਕਰੌਂਦਾ ਹੈ। ਤਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਬਚਪਨ ਦੇ ਵਿੱਚ ਕਰੌਂਦੇ ਦੀ ਦਾਤਨ ਕਰਕੇ ਜ਼ਮੀਨ ਵਿੱਚ ਇਸੇ ਜਗ੍ਹਾ ਦੇ ਉੱਤੇ ਗੱਡ ਦਿੱਤੀ ਸੀ ਤੇ ਬਚਨ ਕੀਤਾ ਕਿ ਇਸ ਦਾਤਨ ਤੋਂ ਕਰੌਂਦੇ ਦਾ ਦਰਖਤ ਬਣੇਗਾ। ਜੋ ਵੀ ਪ੍ਰਾਣੀ ਕਰੌਂਦੇ ਦਾ ਫਲ ਜਿਸ ਦੀ ਭਾਵਨਾ ਕਰਕੇ ਛਕੇਗਾ, ਪ੍ਰਮਾਤਮਾ ਉਸ ਦਾ ਜਿਹੜੀਆਂ ਮਨੋਕਾਮਨਾਵਾਂ ਨੇ ਉਹ ਪੂਰੀਆਂ ਕਰੇਗਾ। ਲੋੜਵੰਦ ਪ੍ਰਾਣੀ ਅੱਜ ਵੀ ਜਿਨ੍ਹਾਂ ਦੇ ਘਰ ਔਲਾਦ ਨਹੀਂ ਹੁੰਦੀ, ਉਹ ਗ੍ਰੰਥੀ ਸਿੰਘ ਦੇ ਕੋਲੋਂ ਅਰਦਾਸ ਕਰਾ ਕੇ ਕਰੌਂਦੇ ਦਾ ਫਲ ਛਕਦੇ ਨੇ ਤੇ ਉਹਨਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਨੇ। ਸੋ ਇਹ ਜਿਹੜਾ ਕਰੌਂਦੇ ਦਾ ਰੁੱਖ ਹੈ, ਅੱਜ ਵੀ ਹਰਿਆ ਭਰਿਆ ਇੱਥੇ ਦਿਖਾਈ ਦਿੰਦਾ ਹੈ। ਸੋ ਇਸ ਤੋਂ ਇਲਾਵਾ ਜਦੋਂ ਅਸੀਂ ਗੁਰਦੁਆਰਾ ਕੰਪਲੈਕਸ ਦੀ ਗੱਲ ਕਰਦੇ ਤਾਂ ਇੱਥੇ ਬਹੁਤ ਵੱਡੇ ਪ੍ਰਬੰਧ ਜਿਹੜੇ ਨੇ ਕਾਰ ਸੇਵਾ ਪੂਰੀ ਵਾਲੇ ਸੰਪਰਦਾਇ ਵੱਲੋਂ ਕਰਵਾਏ ਜਾਂਦੇ ਨੇ, ਜਿਨ੍ਹਾਂ ਦੇ ਵਿੱਚ ਖਾਸ ਤੌਰ ਤੇ ਰਹਾਇਸ਼ ਦਾ ਪ੍ਰਬੰਧ ਹੈ ਤਾਂ ਹੋਰ ਵੀ ਲੋੜੀਂਦੀਆਂ ਸਹੂਲਤਾਂ ਜਿਹੜੀਆਂ ਨੇ ਇੱਥੇ ਸੰਗਤ ਲਈ ਉਪਲਬਧ ਨੇ। ਸੋ ਉਹਨਾਂ ਦੇ ਵਿੱਚੋਂ ਇੱਕ ਖੂਬਸੂਰਤ ਤਸਵੀਰ ਜਿਹੜੀ ਸਾਹਮਣੇ ਆਉਂਦੀ ਆ, ਉਹ ਇਹ ਹੈ ਕਿ ਵਾਤਾਵਰਨ ਨੂੰ ਲੈ ਕੇ ਵੀ ਬਹੁਤ ਇੱਥੇ ਜਾਗਰੂਕ ਨੇ ਤੇ ਖਾਸ ਤੌਰ ਤੇ ਜਦੋਂ ਵੀ ਇੱਥੇ ਸੰਗਤ ਆਉਂਦੀ ਹੈ ਤਾਂ ਇਸ ਕੰਪਲੈਕਸ ਨੂੰ ਦੇਖ ਕੇ ਉਹਨਾਂ ਦਾ ਮਨ ਗਦਗਦ ਹੋ ਉੱਠਦਾ ਹੈ, ਕਿਉਂਕਿ ਇਸ ਕੰਪਲੈਕਸ ਦੇ ਵਿੱਚ ਹਰਿਆ ਭਰਿਆ ਜਿਹੜੇ ਵੱਖ-ਵੱਖ ਮਹਿਕ ਦੇ ਰੰਗ ਬਰੰਗੇ ਫੁੱਲ ਜਿਹੜੇ ਨੇ ਉਹ ਦਿਖਾਈ ਦਿੰਦੇ ਨੇ। ਸੋ ਇਹਨਾਂ ਦੀ ਸਾਂਭ ਸੰਭਾਲ ਵੀ ਉਚੇਚੇ ਤੌਰ ਤੇ ਸੰਪਰਦਾਇ ਵੱਲੋਂ ਕੀਤੀ ਜਾਂਦੀ ਹੈ। ਤਾਂ ਇਹ ਖੂਬਸੂਰਤ ਕੰਪਲੈਕਸ ਸੰਬੰਧੀ ਗੱਲਬਾਤ ਕਰਾਂਗੇ, ਸਾਡੇ ਨਾਲ ਸੰਤ ਬਾਬਾ ਸੁਖਵਿੰਦਰ ਸਿੰਘ ਜੀ ਮੌਜੂਦ ਨੇ। ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਅਸੀਂ ਇਸ ਕੰਪਲੈਕਸ ਦੇ ਵਿੱਚ ਆਉਂਦੇ ਹਾਂ ਤਾਂ ਇੱਕ ਤਾਂ ਕਰੌਂਦੇ ਦਾ ਰੁੱਖ ਜਿਹੜਾ ਅੱਜ ਵੀ ਸਿੱਖ ਸੰਗਤਾਂ ਦੀਆਂ ਮਨੋਕਾਮਨਾ ਪੂਰੀਆਂ ਕਰਦਾ ਜੀ। ਸੋ ਉਸ ਤੋਂ ਬਾਅਦ ਜਦੋਂ ਇੱਥੇ ਹਰਿਆ ਭਰਿਆ ਵਾਤਾਵਰਨ ਦੇਖਦੇ ਹਾਂ, ਖਾਸ ਤੌਰ ਤੇ ਮਹਿਕ ਦੇ ਰੰਗ ਬਰੰਗੇ ਫੁੱਲ ਵੇਖਦੇ ਤਾਂ ਮਨ ਗਦਗਦ ਉੱਠਦਾ ਹੈ, ਖੁਸ਼ ਖੁਸ਼ੀ ਦੇ ਨਾਲ ਭਰ ਜਾਂਦਾ ਹੈ। ਕਿਵੇਂ ਇਹ ਸਾਰੀ ਸਾਂਭ ਸੰਭਾਲ ਹੁੰਦੀ ਹੈ, ਕੀ ਮਨ ਦੇ ਵਿੱਚ ਚਾਅ ਹੁੰਦਾ ਹੈ ਤਾਂ ਜੋ ਜਿਹੜੀ ਇੱਥੇ ਸੰਗਤ ਹੈ ਉਹਨਾਂ ਨੂੰ ਆ ਕੇ ਇੱਥੇ ਵਧੀਆ ਲੱਗੇ?
ਅ, ਸਭ ਤੋਂ ਪਹਿਲਾਂ ਆਪ ਜੀ ਨੇ ਕਰੌਂਦਾ ਸਾਹਿਬ ਦਾ ਜੋ ਇਤਿਹਾਸ ਹੈ ਉਹ ਸੰਗਤਾਂ ਨੂੰ ਮਤਲਬ ਜਾਣੂ ਕਰਵਾਇਆ, ਸਰਵਣ ਕਰਾਇਆ ਵਾ। ਤੇ ਇਹਦੇ ਵਿੱਚ ਇਹ ਵੀ ਇਸ ਕਾਫੀ ਇੱਥੇ ਮਤਲਬ ਪਰਿਵਾਰ ਜਿਹੜੇ ਹੈ ਜਿਹੜੇ ਅਰਦਾਸਾਂ ਬੇਨਤੀਆਂ ਕਰਕੇ ਜਾਂਦੇ ਹੈ ਔਰ ਬਾਅਦ ਚ ਸਤਿਗੁਰਾਂ ਦਾ ਸ਼ੁਕਰਾਨਾ ਕਰਨ ਵਾਸਤੇ ਆਉਂਦੇ ਆ ਵੀ ਜੋ ਉਹਨਾਂ ਦੀਆਂ ਮਨੋਕਾਮਨਾ ਨੇ, ਅਰਦਾਸਾਂ ਬੇਨਤੀਆਂ ਹੁੰਦੀਆਂ ਨੇ, ਉਹ ਸਤਿਗੁਰੂ ਪੂਰੀਆਂ ਕਰਦੇ ਨੇ। ਤੇ ਦੂਜੀ ਜਿਹੜੀ ਆਪ ਜੀ ਇੱਥੋਂ ਦੇ ਵਾਤਾਵਰਨ ਦੀ ਸਾਂਭ ਸੰਭਾਲ ਦੀ ਜਿਹੜੀ ਅ, ਬਚਨ ਕੀਤਾ ਵਾ, ਉਹ ਸੰਪਰਦਾਇ ਵੱਲੋਂ ਅੱਠ ਦਸ ਮਾਲੀਆਂ ਜਿਹੜੀ ਟੀ- ਟੀਮ ਹੈ ਉਹ ਸਾਰਾ ਇਹ ਮਤਲਬ ਵਰਕਆਊਟ ਕਰਦੀ ਹੈ। ਹਾਂਜੀ, ਜਿੰਨੀਆਂ ਸਰਾਵਾਂ ਨੇ ਥੱਲੇ ਤੇ ਚਲੋ ਜਗ੍ਹਾ ਦੀ ਬਹੁਤ ਘਾਟ ਆ, ਤੇ ਇਹਦੇ ਉੱਪਰ ਛੱਤਾਂ ਦੇ ਉੱਪਰ ਪੱਕੀਆਂ ਨਰਸਰੀਆਂ ਬਣੀਆਂ ਹੋਈਆਂ ਨੇ, ਉੱਪਰ ਗ੍ਰੀਨ ਨੈਟ ਲਾ ਕੇ ਉਹਦੇ ਵਿੱਚ ਜਿਹੜੇ ਕੋਈ ਛੋਟੇ ਗਮਲਿਆਂ 'ਚ ਤਿਆਰ ਕਰਨ ਵਾਲੇ ਬੂਟੇ ਹੈ ਉਹਨਾਂ ਨੂੰ ਛੋਟੇ ਗਮਲਿਆਂ ਵਿੱਚ ਤਿਆਰ ਕੀਤਾ ਜਾਂਦਾ, ਔਰ ਜਿਹੜੇ ਵੱਡੇ ਗਮਲਿਆਂ ਵਿੱਚ ਤਿਆਰ ਕਰਨ ਵਾਲੇ ਨੇ ਉਹਨਾਂ ਨੂੰ ਵੱਡਿਆਂ ਗਮਲਿਆਂ ਵਿੱਚ ਤਿਆਰ ਕੀਤਾ ਜਾਂਦਾ। ਔਰ ਜਿੰਨੇ ਵੀ ਆ ਸੀ- ਜਿਹੜੇ ਸੀਜ਼ਨਲੀ ਜਿੰਨੇ ਫਲਾਵਰ ਨੇ ਇਹ ਵੀ ਹਰ ਸੀਜ਼ਨ ਜਿਹੜੇ ਜਿਹੜੇ ਚੇਂਜ ਹੁੰਦੇ ਆ ਉਹਨਾਂ ਦੇ ਅਨੁਸਾਰ ਜਿਹੜੇ ਆ ਮਾਲੀ ਤਿਆਰ ਕਰਦੇ ਆ। ਔਰ ਤਖਤ ਸ਼੍ਰੀ ਹਰਿਮੰਦਰ ਜੀ ਅ, ਪਟਨਾ ਸਾਹਿਬ ਵਿਖੇ ਜਿਹੜੇ ਮੇਨ ਪਰਿਕਰਮਾ ਦੇ ਵਿੱਚ ਜਿੰਨੀ ਵੀ ਆ ਫੁੱਲਾਂ ਦੀ ਜਿਹੜੀ ਡੈਕੋਰੇਸ਼ਨ ਕੀਤੀ ਗਈ ਹੈ ਉਹ ਵੀ ਸਾਰੇ ਜਿਹੜੇ ਫਲੋ ਫੁੱਲ ਨੇ ਇੱਥੋਂ ਹੀ ਤਿਆਰ ਕਰਕੇ ਜਿਹੜੇ ਆ ਫਿਰ ਉੱਥੇ ਇਹਨਾਂ ਨੂੰ ਰੱਖਿਆ ਜਾਂਦਾ ਤੇ ਜਿਹੜੀ ਸੱਚਖੰਡ ਅ, ਪਟਨਾ ਸਾਹਿਬ ਤਖਤ ਸਾਹਿਬ ਦੀ ਜਿਹੜੀ ਅ, ਦੇਖਿਆ ਉਹਨੂੰ ਸੁੰਦਰ ਬਣਾਇਆ ਜਾਂਦਾ। ਹਾਂਜੀ ਜੀ।
ਇਹ ਸਜਾਵਟ ਬਹੁਤ ਖੂਬਸੂਰਤ ਕੀਤੀ ਗਈ, ਬਹੁਤ ਸੁਚੱਜੇ ਢੰਗ ਦੇ ਨਾਲ ਇਹਨਾਂ ਨੂੰ ਸਜਾਇਆ ਗਿਆ ਏ, ਦਿਲ ਖੁਸ਼ ਹੋ ਉੱਠਦਾ ਏ। ਖਾਸ ਤੌਰ ਜਿਹੜੀ ਸੰਗਤ ਆਉਂਦੀ ਉਹਨਾਂ ਦੇ ਲਈ ਇੱਕ ਸੈਲਫੀ ਪੁਆਇੰਟ ਵੀ ਹੈ ਕਿ ਸੈਲਫੀ ਲੈਂਦੇ ਨੇ ਇੱਥੇ, ਫੋਟੋਆਂ ਖਿਚਾਉਂਦੇ ਨੇ, ਆਪਣੇ ਯਾਦਾਂ ਦੇ ਨਾਲ ਜੋੜਦੇ ਨੇ। ਇਹ ਇਹ ਕਿਸ ਤਰੀਕੇ ਨਾਲ ਸਾਰੀ ਪਲੈਨਿੰਗ ਕੀਤੀ ਜਾਂਦੀ ਹੈ?
ਬਸ ਮਤਲਬ ਇਹ ਇੱਕ ਆਪ ਜੀ ਵੀ ਕੁਦਰਤੀ ਚੀਜ਼ ਹੈ, ਕੁਦਰਤੀ ਚੀਜ਼ ਨੈਚੁਰਲ ਹਰ ਇੱਕ ਨੂੰ ਮਤਲਬ ਬੜੀ ਚੰਗੀ ਔਰ ਸੋਹਣੀ ਲੱਗਦੀ ਹੈ। ਹਾਂਜੀ, ਇੱਕ ਮਹਾਂਪੁਰਖਾਂ ਨੂੰ ਵੀ ਇਹਨਾਂ ਚੀਜ਼ਾਂ ਦਾ ਬੜਾ ਸ਼ੌਂਕ ਹੈ ਵੀ ਇੱਥੇ ਜਿਹੜਾ ਕੰਪਲੈਕਸ ਹੈ ਥੋੜ੍ਹਾ ਸੋਹਣਾ ਹੋਵੇ, ਹਰਿਆ ਭਰਿਆ ਹੋਵੇ, ਜਿੰਨੀਆਂ ਵੀ ਸੰਗਤਾਂ ਆਉਂਦੀਆਂ ਨੇ ਉਹਨਾਂ ਨੂੰ ਸਾਰਾ ਇਹ ਮਤਲਬ ਵੇਖਣ ਨੂੰ ਜਿਹੜਾ ਵਾ ਠੀਕ ਲੱਗੇ। ਹਾਂਜੀ ਆ ਜੀ।
ਹੋਰ ਕੀ ਕੁਝ ਜਿਹੜੇ ਪ੍ਰਬੰਧ ਇੱਥੇ ਕੀਤੇ ਜਾ ਰਹੇ ਨੇ ਜੀ?
ਨਾ ਜਿੰਨੀਆਂ ਵੀ ਤਖਤ ਸਾਹਿਬ ਪਟਨਾ ਸਾਹਿਬ ਅ, ਦਰਸ਼ਨ ਕਰਨ ਆਉਂਦੀਆਂ ਸ- ਸੰਗਤਾਂ ਲਈ ਅ, ਸਰਾਵਾਂ ਦਾ ਚਲੋ ਕੁਛ ਬਣੀਆਂ ਅ, ਕਮਰੇ ਬਣੇ ਹੋਏ ਨੇ, ਸਰਾਵਾਂ ਬਣੀਆਂ ਹੋਈਆਂ ਨੇ, ਫਿਰ ਵੀ ਜਿੰਨੀ ਸੰਗਤ ਦੀ ਆਮਦ ਹੈ ਨਾ ਇਹ ਮਤਲਬ ਕਮਰੇ ਸਰਾਵਾਂ ਬਹੁਤ ਘੱਟ ਪੈ ਜਾਂਦੇ ਆ। ਹਾਂਜੀ ਆ। ਹੁਣ ਫਿਰ ਚਲੋ ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਹੋਰ ਅੱਗੇ ਨੂੰ ਉਪਰਾਲਾ ਕੀਤਾ ਗਿਆ। ਸ੍ਰੀ ਗੁਰੂ ਨਾਨਕ ਯਾਤਰੀ ਨਿਵਾਸ ਦਾ ਜਿਹੜਾ ਕੰਮ ਹੈ ਉਹ ਗੁਰਦੁਆਰਾ ਬਾਲ ਲੀਲਾ ਸਾਹਿਬ ਵਿਖੇ ਸ਼ੁਰੂ ਕੀਤਾ ਗਿਆ। ਉਹਦੇ ਵਿੱਚ ਢਾਈ ਤੋਂ ਤਿੰਨ ਸੌ ਕਮਰੇ ਜਿਹੜੇ ਹੈ ਉਹ ਤਿਆਰ ਕੀਤੇ ਜਾਣੇ। ਹਾਂਜੀ ਆ। ਚਲੋ ਸਾਡੀ ਕੋਸ਼ਿਸ਼ ਹੈ ਵੀ ਹਰ ਸਾਲ ਦੇ ਵਿੱਚ ਪੰਜਾਹ ਸੌ ਕਮਰਾ ਜਿਹੜਾ ਤਿਆਰ ਕਰਕੇ ਉਹ ਸੰਗਤਾਂ ਨੂੰ ਸਮਰਪਿਤ ਕੀਤਾ ਜਾਏ। ਔਰ ਇਸ ਦੇ ਨਾਲ ਹੀ ਪ੍ਰਬੰਧਕ ਕਮੇਟੀ ਤਖਤ ਸ੍ਰੀ ਹਰਿਮੰਦਰ ਸਾਹਿਬ ਜੀ ਵੱਲੋਂ ਵੀ ਤਖਤ ਸਾਹਿਬ ਵਿਖੇ ਸੌ ਕਮਰੇ ਦੀ ਸਰਾਂ ਮਾਤਾ ਸੁੰਦਰੀ ਜੀ ਐਨ ਆਰ ਆਈ ਜਿਹੜਾ ਉੱਥੇ ਲੰਗਰ ਹਾਲ ਹੈ ਜਾਂ ਦੀਵਾਨ ਹਾਲ ਬਿਲਕੁਲ ਬੈਕ ਸਾਈਡ ਤੇ ਹੈ, ਉਹਦੀ ਵੀ ਸੇਵਾ ਚੱਲ ਰਹੀ ਹੈ। ਉਹਦਾ ਬੇਸਮੈਂਟ ਦਾ ਫਾਊਂਡੇਸ਼ਨਾਂ ਵਗੈਰਾ ਦਾ ਕੁਛ ਕੰਮ ਚਾਲੂ ਹੋ ਗਿਆ, ਕੁਛ ਅੱਗੇ ਚੱਲ ਰਿਹਾ ਤੇ ਉਹ ਵੀ ਇੱਕ ਸਾਲ ਤੱਕ ਤਿਆਰ ਕਰਕੇ ਜਿਹੜੀ ਹੈ ਕਮੇਟੀ ਦੇ ਔਰ ਸੰਗਤਾਂ ਦੇ ਜਿਹੜੀ ਹੈ ਸਮਰਪਿਤ ਕੀਤੀ ਜਾਵੇਗੀ। ਹਾਂਜੀ, ਧੰਨਵਾਦ ਜੀ।
ਸੋ ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ ਸੰਤ ਬਾਬਾ ਸੁਖਵਿੰਦਰ ਸਿੰਘ ਜੀ, ਜਿਹੜੇ ਜਾਣਕਾਰੀ ਦੇ ਰਹੇ ਸੀ ਸਾਨੂੰ ਕਿ ਗੁਰਦੁਆਰਾ ਬਾਲ ਲੀਲਾ ਗੁਰਦੁਆਰਾ ਸਾਹਿਬ ਵਿਖੇ ਇਸ ਕੰਪਲੈਕਸ ਨੂੰ ਕਿਵੇਂ ਸੁੰਦਰ ਤਰੀਕੇ ਦੇ ਨਾਲ ਸਜਾਇਆ ਜਾਂਦਾ ਹੈ। ਸੋ ਜਦੋਂ ਅਸੀਂ ਇਸ ਕੰਪਲੈਕਸ ਦੇ ਵਿੱਚ ਦਾਖਲ ਹੁੰਨੇ ਆ ਤਾਂ ਜਦੋਂ ਵੀ ਹਰ ਵਰੇ ਇੱਥੇ ਸੰਗਤ ਆਉਂਦੀ ਹੈ ਤਾਂ ਕੁਛ ਨਾ ਕੁਛ ਵੱਖਰਾ ਇੱਥੇ ਉਹਨਾਂ ਨੂੰ ਦੇਖਣ ਨੂੰ ਮਿਲਦਾ, ਕਿਉਂਕਿ ਪ੍ਰਬੰਧ ਲਗਾਤਾਰ ਸੁਧਾਰੇ ਜਾ ਰਹੇ ਨੇ, ਉਹਨਾਂ ਵਿੱਚ ਵਾਧਾ ਹੋਰ ਕੀਤਾ ਜਾ ਰਿਹਾ ਹੈ। ਸੋ ਇਹ ਅਸੀਂ ਤੁਹਾਨੂੰ ਗੁਰਦੁਆਰਾ ਬਾਲ ਲੀਲਾ ਸਾਹਿਬ ਵਿਖੇ ਖਾਸ ਤੌਰ ਤੇ ਜਿਹੜੇ ਵੱਖਰੇ ਤਰੀਕੇ ਦੇ ਨਾਲ ਪ੍ਰਬੰਧ ਕੀਤੇ ਗਏ ਨੇ, ਸਜਾਵਟ ਕੀਤੀ ਗਈ ਹੈ, ਸੰਗਤ ਲਈ ਖਿੱਚ ਦਾ ਕੇਂਦਰ ਬਣੀ ਹੋਈ ਆ, ਉਹਨਾਂ ਤਸਵੀਰਾਂ ਤੋਂ ਰੂਬਰੂ ਕਰਵਾ ਰਹੇ ਸੀ। ਹੋਰ ਵੀ ਵੱਖ-ਵੱਖ ਤਸਵੀਰਾਂ ਲੈ ਕੇ ਜਲਦ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਸੁਰਿੰਦਰਪਾਲ ਸਿੰਘ ਵਰਪਾਲ ਅਤੇ ਰੁਪਿੰਦਰਪਾਲ ਸਿੰਘ ਡਿੰਪਲ ਨੂੰ ਦਿਓ ਇਜਾਜ਼ਤ। ਧੰਨਵਾਦ।